ਕਿ ਆਏ ਕੱਲੀਆਂ ਕੰਧਾਂ ਕਰਨ ਹੀ, ਪਰ ਆਂਦੇ ਆ ਕਿ ਜਦੋਂ ਮਿਸਤਰੀ ਘਰ ਵਾੜੀਏ ਤੇ ਉਦੋਂ ਮਿਸਤਰੀ ਕੱਢਣੇ ਔਖੇ ਹੋ ਜਾਂਦੇ ਆ। ਕਿ ਮੈਂ ਨਾਂ ਨਹੀਂ ਲੈਣਾ, ਲੋੜ ਪਈ ਤਾਂ ਅਗਲੀ ਵੀਡੀਓ ਵਿੱਚ ਨਾਂ ਵੀ ਲੈ ਲਾਂਗੇ। ਉਹਨਾਂ ਨੇ ਗਲਤ ਤਰੀਕੇ ਨਾਲ ਟਰੀਟ ਕੀਤਾ, ਉਹਨਾਂ ਨੇ ਗਲਤ ਤਰੀਕੇ ਨਾਲ ਸਾਡੇ ਨਾਲ ਬਿਹੇਵ ਕੀਤਾ ਤੇ ਇਸ ਜਿਸ ਕਰਕੇ ਇੱਕ ਰੁਪਈਆ ਵੀ ਉਹਨਾਂ ਦੀ ਸੇਵਾ ਦੇ ਵਿੱਚ, ਇਸ ਸੇਵਾ ਦੇ ਵਿੱਚ ਨਹੀਂ ਜੇ ਲੱਗਾ। ਪੰਜ ਕੇ ਛੇ ਵਾਰੀ ਮੈਸੇਜ ਭੇਜੇ ਆ ਫੋਨ ਦੇ ਉੱਤੇ, ਗਲਤ ਤਰੀਕੇ ਦੇ ਨਾਲ ਉਹਨਾਂ ਨੇ ਸਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਆ। ਤੁਹਾਡੀ ਸੇਵਾ ਜਿੰਨੀ ਆਈ ਆ, ਇੱਕ ਰੁਪਈਆ ਅਸੀਂ ਵਿੱਚ ਨਹੀਂ ਲਾਉਣੀ ਤੁਹਾਡੀ ਸੇਵਾ, ਆਪਣੀ ਆਪਣੀ ਸੇਵਾ ਚੁੱਕੋ ਤੁਸੀਂ।
ਕਿ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਸਬਰ ਕਰੋ। ਅਸੀਂ ਇਹ ਬਿਲਕੁਲ ਨਹੀਂ ਚਾਹਾਂਗੇ ਕਿ ਕੋਈ ਸਾਨੂੰ ਸੇਵਾ ਭੇਜੇ ਤੇ ਸਾਡੀ ਰਾਤ ਦੀ ਨੀਂਦ ਜਿਹੜੀ ਹੈ ਨਾ ਉਹ ਉਹ ਖਰਾਬ ਹੋ ਜੇ।
ਹਾਂ, ਉਹ ਖਰਾਬ ਹੋ ਜੇ, ਖਰਾਬ ਹੋ ਜੇ। ਕਿ ਇਸ ਪਿੰਡ ਵਾਲਿਆਂ ਦੇ ਵਿੱਚ ਕਈ ਲੋਕ ਐਸੇ ਕਿ ਜਿਹੜੇ ਇਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ ਕਿ ਜਦੋਂ ਕੰਧਾਂ ਹੋ ਰਹੀਆਂ ਸੀ
ਕਮਰਾ ਵੀ ਪਲਸਤਰ ਹੋ ਰਿਹਾ, ਸਲੈਬ ਪੈਣੀ ਹੈ ਕਿਚਨ ਦੀ, ਵਿਹੜਾ ਵੀ ਸ਼ਾਇਦ ਫਰਸ਼ ਪੈ ਜੇ, ਅੰਦਰ ਵੀ ਫਰਸ਼ ਪੈ ਜਾਊਗਾ, ਬਾਹਰੋਂ ਵੀ ਸਾਰਾ ਕੁਝ, ਮਤਲਬ ਕਿ A to Z top ਕਰ ਦੇਣਾ।
ਤੇ ਟੋਟ ਪਿਆ ਜੀ, ਹਨਾ।
ਹਾਂਜੀ, ਜਿਨ੍ਹਾਂ ਦੀ ਸੇਵਾ ਆਉਣ ਕਰਕੇ ਕੰਮ ਸ਼ੁਰੂ ਹੋਇਆ ਸੀ, ਉਹ ਸੇਵਾ ਉੱਦਾਂ ਦੀ ਉੱਦਾਂ ਹੀ ਪਈ ਆ, ਉੱਦਾਂ ਹੀ ਆਪਾਂ ਵੇਟ ਕਰ ਰਹੇ ਹਾਂ ਉਹਨਾਂ ਦੇ ਅਕਾਊਂਟ ਦੀ, ਉਹ ਉਹਨਾਂ ਨੂੰ ਵਾਪਸ ਹੋ ਜਾਣੀ ਆ।
ਉਹਨਾਂ ਦੀ ਉੱਦਾਂ ਦੀ ਉੱਦਾਂ ਹੀ ਪਈ। ਹਾਂ, ਕਿ ਉਹ ਆਪਣਾ ਅਕਾਊਂਟ ਨੰਬਰ ਭੇਜਣ, ਕਿਉਂਕਿ ਅਸੀਂ ਐਕਸੈਪਟ ਨਹੀਂ ਕਰਨੀ।
ਤੇ ਮਹਾਰਾਜ ਨੇ ਇਹ ਸੇਵਾ ਜਿਹੜੀ ਆ ਲਾ ਲਓ ਕਿ ਸਾਡੀ ਆਪਣੀ ਝੋਲੀ ਪਾ ਦਿੱਤੀ ਆ।
ਕਿਆ ਬਾਤ ਹੈ ਜੀ, ਲੱਗੇ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਲਾਈ ਯਾਰ ਮਾੜਾ ਜਿਹਾ।
ਮਿਸਤਰੀ ਲੱਗੇ? ਚਲੋ ਬਹੁਤ ਵਧੀਆ ਹੋ ਗਿਆ। ਤੇ ਸਤਿ ਸ਼੍ਰੀ ਅਕਾਲ ਜੀ। ਤੁਸੀਂ ਘੱਟੇ ਘੱਟੇ ਹੋਈ ਜਾਂਦੇ ਜੇ
ਕੰਮ ਤੇ ਕਰਨਾ ਇਹ ਚਾਹ ਚੱਲ ਗਿਆ, ਆ
ਹੈਂ।
ਗਿਆ ਕੰਮ ਚੱਲ ਗਿਆ ਨਾ ਵਿੱਚ।
ਆ
ਆ ਬਲਬ ਭਾਈ ਜਗਾ ਦਿਓ, ਲਾਈਟ ਬੁਝੀ ਅੰਦਰ।
ਆਖਿਆ ਆਖਿਆ ਵਾ।
ਅੱਛਾ,
ਆ ਪਾਣੀ ਫੜੀ ਪਾਣੀ।
ਚਲੋ ਬਹੁਤ ਵਧੀਆ, ਬਹੁਤ ਵਧੀਆ। ਅੱਛਾ, ਇਹਦੇ ਥੱਲੇ ਫਰਸ਼ ਨਹੀਂ ਨਾ ਹੈਗਾ?
ਨਹੀਂ ਸਰ ਜੀ, ਇਹ ਥੱਲੇ ਸਰ ਜੀ ਮਿੱਟੀ ਕੱਢ ਕੇ ਨਾ ਵਿੱਚੋਂ, ਮਿੱਟੀ ਕੱਢ ਕੇ ਇਹਦੀ ਇਹਦੀ ਲੈਵਲ ਕਰਕੇ ਇਹ ਲਾ ਕੇ ਪਹਿਲਾਂ ਰੂੜੀ ਕਟਾਈ ਕਰਾਂਗੇ।
ਇਹਦਾ ਫਰਸ਼ ਵੀ ਪਾਉਣਾ ਜੀ। ਹਾਂ, ਰੋੜੀ ਰੇੜੀ ਰੇੜੀ ਰੋੜੀ ਕੁੱਟੀ ਆ। ਹਾਂਜੀ, ਹਾਂ, ਰੋੜੀ ਕਟਾਈ ਕਰਕੇ ਤੇ ਉਹਦੇ ਉੱਤੇ ਫਿਰ ਕੀ ਨਾਂ ਦਾ ਇਹਨੂੰ ਕਰ ਦਿਓ ਇਹਨੂੰ ਸੈੱਟ।
ਹਾਂਜੀ ਹਾਂਜੀ
ਅੱਛਾ, ਅੰਦਰ ਅੰਦਰ ਚੜਾਈ ਕਰ ਇਹਨਾਂ ਨੇ ਕਰਤੇ ਸਾਰੇ ਵਾਲੇ। ਕਿਆ ਬਾਤ ਹੈ, ਬਹੁਤ ਵਧੀਆ ਹੋ ਗਿਆ।
ਹਾਂਜੀ, ਪਾ ਪਾਤੇ ਉਹਨੇ ਅੱਜ ਲਾ।
ਬਹੁਤ ਹੀ ਪੈਪਾਂ ਪਾਤੀਆਂ ਸਾਰੀਆਂ। ਅੱਛਾ, ਇੱਧਰ ਖਾਤਾ ਹੈ, ਟੀਵੀ ਟੂਵੀ ਲੱਗ ਜਾਏਗੀ ਇੱਥੇ, ਹਨਾ। ਬਹੁਤ ਵਧੀਆ, ਬਹੁਤ ਵਧੀਆ। ਇਹ ਮੇਰੇ ਖਿਆਲ 'ਚ ਆਹ ਨੌ ਇੰਚ ਕੰਧ ਆ।
ਹਾਂਜੀ ਹਾਂਜੀ। ਨਹੀਂ ਆਹ ਕਰਨੇ ਸਰ ਜੀ, ਉਹ ਫਿਰ ਪਾਣੀ ਅੰਦਰੋਂ ਲੈਣਾ ਪੈਂਦਾ ਨਾ, ਬਾਲਟੀਆਂ ਨਾ ਪਾਈਏ ਫਿਰ ਤਰਾਈ ਹੁੰਦੀ ਪੁਰਾਣੀਆਂ ਕੰਧਾਂ।
ਹਾਂ ਹਾਂ, ਠੀਕ ਹੈ, ਠੀਕ ਠੀਕ। ਬਾਊ ਇੱਕ ਮਿੰਟ ਲੰਘ ਲੈਂਦੀ
ਇੱਕ ਮਿੰਟ ਲੰਘ ਲੈਂਦੀ ਹੋਈ।
ਲੰਘ ਲੈਂਦੇ ਸਾਹਮਣੇ। ਇੱਕ ਮਿੰਟ ਵੀਰ,
ਲਵ ਆ ਇਹਨੂੰ ਕਹੋ ਇੱਕ ਮਿੰਟ ਖਲਾਇਓ, ਖਲੋ। ਕੱਟਾ ਬਹੁਤ ਡਾਇਆ ਤੁਸੀਂ।
ਉਹ ਦੇਖੋ।
ਚਲੋ ਜੀ, ਕਰੋ ਜੀ, ਕਰੋ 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 ਕਰੋ। ਲਓ ਜੀ, ਸਮਾਨ ਬੜਾ ਵਧੀਆ ਹੈ।
ਹਾਂਜੀ, ਸਮਾਨ ਬਹੁਤ ਵਧੀਆ ਲਿਆਂਦਾ।
ਹੈਂ, ਬਹੁਤ ਵਧੀਆ ਦਿੱਤਾ।
ਬਹੁਤ ਵਧੀਆ ਬਕਸੀ ਲਿਆਂਦੀ, ਵਧੀਆ ਹੈਵੀ ਬਕਸੀ।
ਹਾਂ, ਬਹੁਤ ਵਧੀਆ। ਆਹ ਮੇਨ ਬਾਕਸ ਆ ਜਾਊਗਾ ਨਾ,
ਇਹ ਮੇਰੇ ਕੋਲ ਉਧਰ ਆਏ ਜੀ।
ਉਧਰ ਲੱਗ ਜੂਗਾ।
ਹਾਂਜੀ।
ਅੱਛਾ, ਉਹਨਾਂ ਚਿਰ ਤੱਕ ਬਾਹਰ ਰੱਖਿਆ ਵਾ। ਤੇ ਪੁੱਤ ਆਹ ਢੱਕ ਲੈਣਾ ਸੀ ਨਾ ਸਾਰਾ। ਆ ਆਹ ਕੀ ਚੀਜ਼ ਹੈ?
ਇਸ
ਇੰਡਕਸ਼ਨ। ਇਹਨੂੰ ਅੰਦਰ ਰੱਖ ਲੈਣਾ, ਸਾਰਾ ਖਰਾਬ ਹੋ ਜਾਣਾ ਇਹ ਤੇ।
ਅੱਛਾ, ਹੁਣ ਪੈਪਾ ਪਾ ਕੇ ਤੇ ਬਸ ਇਹੋ ਰਹਿ ਗਈਆਂ ਪੈਪਾਂ।
ਇਸ ਕਮਰੇ 'ਚ ਰਹਿ ਗਈਆਂ, ਉਹ ਆਪੇ ਸਮਾਨ ਚੁੱਕ ਕੇ ਉੱਧਰ ਕਰ ਲਾਂਗੇ ਨਾ ਫਿਰ ਕਰ ਲਾਂਗੇ।
ਹਾਂ ਹਾਂ ਹਾਂ,
ਉਹ ਫਿਰ ਮੈਂ ਚੱਲ ਇੰਨਾ ਕਿ ਜਿੰਨਾ ਕੁ ਬਾਹਰ।
ਜਿੰਨਾ ਕੁ ਹੈਗਾ, ਜਿੰਨਾ ਕੁ ਪਲਸਤਰ ਹੋ ਜਾਏ ਉਹਨਾਂ ਦਾ ਕਰ ਦਿਓ, ਤੇ ਬਾਕੀ ਜਦੋਂ ਉੱਧਰਲਾ ਕਰਨਾ ਹੋਊਗਾ ਉਦੋਂ ਉਦੋਂ ਫਿਰ ਤੁਸੀਂ ਕਰ ਦਿਓ, ਉਦੋਂ
ਹਾਂਜੀ। ਆਹੋ, ਫਿਰ ਫੋਨ ਕਰ ਦਿਓ।
ਤੁਸੀਂ ਸਗੋਂ ਕਮਰਾ ਹੀ ਉੱਧਰਲਾ ਮੰਨ ਲਿਓ ਹਨਾ, ਆਹ ਵਾਲਾ ਸਮਾਨ ਉੱਧਰ ਕਰ ਲਿਓ।
ਤੁਸੀਂ ਕਰ ਦਿਓ। ਹਾਂ, ਜਦੋਂ ਥੱਲੇ ਫਰਸ਼ ਫੁਰਸ਼ ਪੈ ਜਾਊਗਾ ਨਾ, ਉਦੋਂ ਫਿਰ ਤੁਸੀਂ ਇੱਧਰਲਾ ਸਾਰਾ ਮੰਨ ਲਿਓ ਤੁਸੀਂ, ਤੇ ਸਾਰਾ ਸਮਾਨ ਚੁੱਕ ਕੇ ਇੱਧਰ ਲੈ ਜਾਓ, ਫਿਰ ਇੱਧਰਲਾ ਕੰਮ ਸ਼ੁਰੂ ਹੋ ਜਾਊਗਾ। ਠੀਕ ਹੈ ਨਾ?
ਇੱਧਰ ਬਾਰੀ ਹੈਗੀ, ਸਗੋਂ ਇੱਧਰ ਕਿਚਨ ਦਾ ਸੈਟਅਪ ਲਾ ਲਿਓ ਹਨਾ, ਤੜਕਾ ਤੁੜਕਾ ਲਾਉਣਾ ਤੇ ਬਾਰੀਆਂ ਖੁੱਲ ਖੁੱਲ ਜਾਂਦੀਆਂ।
ਹੂੰ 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 ਆਏ ਤੇ ਆਏ ਤੇ ਮਹਾਰਾਜ ਜੀ ਕੱਲੀਆਂ ਕੰਧਾਂ ਕਰਨੀ ਹਾਂ ਕਿ ਭੈਣ ਨਾਲ ਤੁਸੀਂ ਵੀਡੀਓ ਵੇਖੀ ਆ ਤੁਸੀਂ ਕਿ ਆਏ ਕੱਲੀਆਂ ਕੰਧਾਂ ਕਰਨ ਸੀ, ਪਰ ਆਂਦੇ ਆ ਕਿ ਜਦੋਂ ਮਿਸਤਰੀ ਘਰ ਵਾੜੀਏ ਤੇ ਉਦੋਂ ਮਿਸਤਰੀ ਕੱਢਣੇ ਔਖੇ ਹੋ ਜਾਂਦੇ ਆ। ਹੈਂ, ਚਲੋ ਬਾਕੀ ਇਹ ਹੈ ਕਿ ਪਤਾ ਨਹੀਂ ਕਿਹਦੇ ਪੈਰਾਂ ਪਿੱਛੇ ਕਿਹਨੇ ਕਿਹਨੇ ਸੇਵਾ ਇਸ ਚੀਜ਼ ਦੀ ਲੁੱਟੀ ਆ। ਤੇ ਇੱਥੇ ਮੈਂ ਇਹ ਕਹਿਣਾ ਬੜਾ ਜ਼ਿਆਦਾ ਜ਼ਰੂਰੀ ਸਮਝੂੰਗਾ ਕਿ ਮੈਂ ਨਾਂ ਨਹੀਂ ਲੈਣਾ, ਲੋੜ ਪਈ ਤਾਂ ਅਗਲੀ ਵੀਡੀਓ ਵਿੱਚ ਨਾਂ ਵੀ ਲੈ ਲਾਂਗੇ, ਕਿ ਜਿਨ੍ਹਾਂ ਨੇ ਸੇਵਾਵਾਂ ਭੇਜੀਆਂ ਸੀ ਉਹਨਾਂ ਨੇ ਗਲਤ ਤਰੀਕੇ ਨਾਲ ਟਰੀਟ ਕੀਤਾ। ਭੈਣ ਨੂੰ ਨਾਲ ਲਿਜਾ ਕੇ ਸੇਵਾਵਾਂ ਜਿਹੜੀਆਂ ਵੈਸਟਰਨ ਯੂਨੀਅਨ ਦੇ ਵਿੱਚੋਂ ਕੱਢੀਆਂ, ਭੈਣ ਕੋਲ ਰੱਖੀਆਂ। ਭੈਣ ਨੇ ਆਖਿਆ ਕਿ ਜਿਹੜੇ ਜਿਹੜਾ ਖਰਚਾ ਆਉਂਦਾ ਉਹਦੇ ਵਿੱਚ ਤੁਸੀਂ ਕਰੀ ਜਾਓ, ਪਰ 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 ਉਹਨਾਂ ਨੇ ਉਹਨਾਂ ਨੇ ਗਲਤ ਤਰੀਕੇ ਨਾਲ ਸਾਡੇ ਨਾਲ ਬਿਹੇਵ ਕੀਤਾ, ਤੇ ਇਸ ਜਿਸ ਕਰਕੇ ਇੱਕ ਰੁਪਈਆ ਵੀ ਉਹਨਾਂ ਦੀ ਸੇਵਾ ਦੇ ਵਿੱਚ, ਇਸ ਸੇਵਾ ਦੇ ਵਿੱਚ ਨਹੀਂ ਜੇ ਲੱਗਾ, ਤੇ ਨਾ ਹੀ ਲਾਉਣਾ ਜੇ।
ਰੁਕ ਜਾ ਇੱਕ ਮਿੰਟ।
ਇੱਕੋ ਗੱਲ ਕਹੀ ਇਹਨਾਂ ਨੂੰ ਕਿ ਪੰਜ ਕੇ ਛੇ ਵਾਰੀ ਮੈਸੇਜ ਭੇਜੇ ਆ ਫੋਨ ਦੇ ਉੱਤੇ, ਗਲਤ ਤਰੀਕੇ ਦੇ ਨਾਲ ਉਹਨਾਂ ਨੇ ਸਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਆ, ਤੇ ਉਹਨਾਂ ਨੂੰ ਇੱਕੋ ਗੱਲ ਕਹੀ ਆ ਕਿ ਤੁਹਾਡੀ ਸੇਵਾ ਜਿੰਨੀ ਆਈ ਆ ਇੱਕ ਰੁਪਈਆ ਅਸੀਂ ਵਿੱਚ ਨਹੀਂ ਲਾਉਣੀ ਤੁਹਾਡੀ ਸੇਵਾ। ਤੁਸੀਂ ਆਪਣੀ ਸੇਵਾ ਆਪਣਾ ਅਕਾਊਂਟ ਨੰਬਰ ਮੰਗਾਓ, ਭੇਜੋ ਸਾਨੂੰ, ਆਪਣੀ ਆਪਣੀ ਸੇਵਾ ਚੁੱਕੋ ਤੁਸੀਂ, ਸਾਨੂੰ ਸੇਵਾ ਨਹੀਂ ਚਾਹੀਦੀ ਤੁਹਾਡੀ। ਕਿਉਂਕਿ ਸਭ ਤੋਂ ਪਹਿਲੋਂ ਬੋਲ, ਸਭ ਤੋਂ ਪਹਿਲੋਂ ਜਿਹੜੀ ਆ ਨਾ ਉਹ ਹੈਗੀ ਆ ਕੀ ਨਾਂ ਦਾ ਅਗਲੇ ਦੀ ਸੈਲਫ ਰਿਸਪੈਕਟ। ਜੇ ਤੁਹਾਡੀ ਸੈਲਫ ਰਿਸਪੈਕਟ ਨਹੀਂ ਹੈਗੀ ਤੇ ਸਮਝ ਲਓ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੇ, ਹੈ ਨਾ, ਕਾਮਯਾਬ ਨਹੀਂ ਹੋ ਸਕਦੇ।
ਬਾਕੀ ਮੁੱਕਦੀ ਜੀ ਗੱਲ ਇਹੀ ਆ ਕਿ ਮਹਾਰਾਜ ਦੇ ਹੁਕਮ ਤੋਂ ਬਿਨਾਂ ਨਹੀਂ ਕੁਝ ਹੋ ਸਕਦਾ।
ਹਾਂਜੀ।
ਜੇ ਵੇਖੋ ਆਪਾਂ ਤੇ ਇੱਕ ਵੀਡੀਓ ਰੱਖਦੇ ਹਾਂ ਸਾਰਿਆਂ ਸੰਗਤ ਦੇ ਅੱਗੇ, ਉਹ ਤੁਹਾਡੇ 'ਤੇ ਡਿਪੈਂਡ ਆ ਕਿ ਜਿਨ੍ਹਾਂ ਦੇ ਨੂੰ ਤਰਸ ਆਇਆ, ਜਿਹੜੀ ਥੋੜ੍ਹੀ ਬਹੁਤੀ ਭਾਵਨਾ ਰੱਖਦੇ ਆ ਉਹ ਸੇਵਾ ਭੇਜਦੇ ਆ, ਜਿਨ੍ਹਾਂ ਨੂੰ ਨਹੀਂ ਆਉਂਦਾ ਉਹ ਅੱਗੇ ਸਕਿੱਪ ਕਰ ਦਿੰਦੇ ਆ। ਸ ਅਸੀਂ ਜ਼ੋਰ ਨਾਲ ਤਾਂ ਕਿਸੇ ਦੇ ਜੇਬ 'ਚੋਂ ਨਹੀਂ ਨਾ ਕਢਾਉਂਦੇ, ਆਪਾਂ ਤਾਂ ਕਹਿ ਹੀ ਸਕਦੇ ਹਾਂ ਵੀ ਸੇਵਾ ਲਈ ਅੱਗੇ ਆਓ, ਸੇਵਾ ਕਰੋ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਵੋ, ਅਸੀਂ ਇੰਨਾ ਕਹਿ ਸਕਦੇ ਹਾਂ। ਜੇ ਤੁਸੀਂ ਸੇਵਾ ਭੇਜਦੇ ਹੋ ਤਾਂ ਕਿਤੇ ਨਾ ਕਿਤੇ ਤੁਸੀਂ ਥੋੜ੍ਹਾ ਬਹੁਤਾ ਸਾਡੇ 'ਤੇ ਵਿਸ਼ਵਾਸ ਕਰਦੇ ਹੋ, ਥੋੜ੍ਹਾ ਬਹੁਤਾ ਤਰਸ ਵਾਲੀ ਹਿਰਦੇ ਰੱਖਦੇ ਹੋ ਅਤੇ ਤੁਸੀਂ ਤਾਂ ਕਰਕੇ ਸਾਨੂੰ ਸੇਵਾ ਭੇਜਦੇ ਹੋ ਅਤੇ ਅਸੀਂ ਅਗਲੇ ਬੰਨੇ ਲਾ ਦਿੰਦੇ। ਹੁਣ ਕਈ ਸੰਗਤਾਂ ਇੱਦਾਂ ਦੀਆਂ ਨੇ ਕਿ ਸੇਵਾ ਭੇਜ ਤਾਂ ਦਿੰਦੀਆਂ ਨੇ, ਪਰ ਉਹਨਾਂ ਦਾ ਮਕਸਦ ਇੱਕੋ ਇੱਕ ਇਹ ਹੁੰਦਾ ਵੀ ਸਾਡਾ ਨਾਮ ਬੋਲਿਆ ਜਾਵੇ ਅਤੇ ਮਤਲਬ ਕਿ ਵੀਡੀਓ ਦੇ ਵਿੱਚ ਕਿਤੇ ਨਾ ਕਿਤੇ ਸਾਡਾ ਜ਼ਿਕਰ ਕੀਤਾ ਜਾਵੇ। ਜ਼ਰੂਰ ਕਰਾਂਗੇ, ਜਦੋਂ ਤੁਸੀਂ ਸੇਵਾ ਕੀਤੀ ਹੈ ਤਾਂ ਜ਼ਿਕਰ ਜ਼ਰੂਰ ਹੋਊਗਾ। ਪਰ ਕਹਿੰਦੇ ਆ ਨਾ ਕਿ ਵੇਖੋ ਮੰਨ ਲਓ ਤੁਸੀਂ ਹੁਣ ਸੇਵਾ ਭੇਜੀ ਆ ਅਤੇ ਤੁਸੀਂ ਇਹਦਾ ਮਤਲਬ ਇਹ ਥੋੜ੍ਹਾ ਵੀ ਕੱਲ੍ਹ ਨੂੰ ਤੁਹਾਡੀ ਵੀਡੀਓ ਬਣਾ ਕੇ ਹੁਣ ਸਾਨੂੰ ਅਗਲੇ ਬੰਨੇ ਕੁਛ ਨਾ ਕੁਛ ਦਿਖੂਗਾ ਬਣਿਆ ਹੋਇਆ ਅਤੇ ਫਿਰ ਹੀ ਤੁਹਾਡੇ ਸਾਹਮਣੇ ਅਗਲੇ ਦਾ ਨਾਮ ਬੋਲਾਂਗੇ। ਹੁਣ ਉਹ ਭੈਣ ਦੀ ਜਿਹੜੀ ਆਪਾਂ ਸੇਵਾ ਕੀਤੀ ਆ ਸੰਗਤ ਦੀ ਹੈਲਪ ਦੇ ਨਾਲ ਪੁੱਚਰ ਪਿੰਡ, ਕਿ ਉਹਨਾਂ ਦਾ ਸਵੇਰੇ ਫੋਨ ਆਇਆ, ਦੁਪਹਿਰ ਤੱਕ ਸਮਾਨ ਖਰੀਦਿਆ, ਉਹਨਾਂ ਤੱਕ ਪਹੁੰਚਦਾ ਕਰਤਾ।
ਪੁੱਚ ਪੁੱਚਰ ਦੀ।
ਉਹਨਾਂ ਦੀ ਵੀਡੀਓ ਜਿਹੜੀ ਉਹ ਸੰਗਤ ਅੱਗੇ ਰੱਖ ਦਿੱਤੀ, ਕਿਉਂਕਿ ਉਹਨਾਂ ਦਾ ਵਿਆਹ ਕੈਂਸਲ ਹੋ ਚੱਲਿਆ ਸੀ। ਤੇ ਇੱਕ ਵੀਰ ਨੇ ਜਿਹੜੀ ਮਦਦ ਕੀਤੀ ਚਾਲੀ ਹਜ਼ਾਰ ਰੁਪਏ ਦੀ, ਤੇ ਉਹ ਆਪਾਂ ਡਾਇਰੈਕਟ ਉਹਨਾਂ ਤੱਕ ਪਹੁੰਚਦੀ ਕਰ ਦਿੱਤੀ ਕਿ ਤੁਸੀਂ ਆਪਣੇ ਆਪ ਹੈ ਨਾ ਜੋ ਤੁਹਾਡਾ ਸਮਾਨ ਲਿਆਉਣਾ ਤੁਸੀਂ ਕਰ ਲਓ। ਵੇਖੋ, ਇਸ ਪ੍ਰੋਸੈਸ ਨੂੰ ਪੂਰਾ ਇੱਕ ਹਫ਼ਤਾ ਲੱਗਾ।
ਪਰ ਉਹ ਵੀਰ ਹੁਣੀ ਕਾਹਲੇ ਨਹੀਂ ਪਏ।
ਜਦੋਂ ਉਹਨਾਂ ਨੇ ਨਹੀਂ ਕੁਛ ਵੀ ਕਿਹਾ ਕਿ ਸਾਡਾ ਨਾਮ ਬੋਲੋ ਜਾਂ ਕੁਛ।
ਹਾਂ
ਚਲੋ ਹਰ ਇੱਕ ਦਾ ਆਪੋ ਆਪਣਾ ਸਿਸਟਮ ਹੁੰਦਾ। ਕਈ ਤੇ ਆਪਾਂ ਨੰਬਰ ਸੇਵ ਕਰਨ ਲਈ ਨਾਮ ਪੁੱਛੀਏ ਨਾ ਵੀ ਤੁਹਾਡਾ ਨਾਮ ਕੀ ਆ, ਤਾਂ ਉਹ ਕਹਿੰਦੇ ਆ ਕਿ ਕੋਈ ਗੱਲ ਨਹੀਂ, ਨਾਮ ਰਹਿਣ ਦਿਓ, ਤੇ ਉਹ ਸਾਨੂੰ ਅੰਦਾਜ਼ੇ ਨਾਲ ਨੰਬਰ ਸੇਵ ਕਰਨੇ ਪੈਂਦੇ। ਵੀ ਚਲੋ ਜਿਨ੍ਹਾਂ ਦਾ ਦਿਲ ਕਰਦਾ ਵੀ ਨਾਮ ਬੋਲੀਏ, ਬੋਲਾਂਗੇ ਜ਼ਰੂਰ, ਤੁਸੀਂ ਸੇਵਾ ਕੀਤੀ ਹੈ, ਤੁਹਾਡਾ ਹੱਕ ਬਣਦਾ ਕਿ ਤੁਹਾਡਾ ਨਾਮ ਬੋਲਿਆ ਜਾਵੇ। ਪਰ ਇਹ ਹੈ ਕਿ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਸਬਰ ਕਰੋ। ਅਸੀਂ ਇਹ ਬਿਲਕੁਲ ਨਹੀਂ ਚਾਹਾਂਗੇ ਕਿ ਕੋਈ ਸਾਨੂੰ ਸੇਵਾ ਭੇਜੇ ਤੇ ਸਾਡੀ ਰਾਤ ਦੀ ਨੀਂਦ ਜਿਹੜੀ ਹੈ ਨਾ ਉਹ ਉਹ ਖਰਾਬ ਹੋ ਜੇ, ਸਾਡਾ ਚੈਨ ਖਰਾਬ ਹੋ ਜੇ।
ਹਾਂ, ਉਹ ਖਰਾਬ ਹੋ ਜੇ, ਖਰਾਬ ਹੋ ਜੇ, ਸਹੀ ਗੱਲ।
ਆਪਾਂ ਸੇਵਾ ਕਰਨਾ ਚਾਹੁੰਦੇ ਹਾਂ, ਆਪਾਂ ਬੇਚੈਨ ਨਹੀਂ ਹੋਣਾ ਚਾਹੁੰਦੇ। ਇਸ ਕਰਕੇ ਤੁਹਾਡੇ ਅੱਗੇ ਬੇਨਤੀ ਹੈ ਕਿ ਜਿੰਨੀ ਦੇਰ ਤੁਹਾਨੂੰ ਤੇ ਕਿਸੇ 'ਤੇ ਟਰਸਟ ਨਹੀਂ ਨਾ ਹੈਗਾ, ਪਲੀਜ਼ ਸੇਵਾ ਨਾ ਭੇਜਿਆ ਕਰੋ।
ਹੂੰ
ਉਨੀ ਦੇਰ ਨਾ ਤੁਸੀਂ ਨਾ ਇਹ ਚੀਜ਼ ਨਾ ਕਰਿਆ ਕਰੋ।
ਨਾ ਕਰਿਆ ਕਰੋ, ਸਹੀ ਗੱਲ ਆ, ਕਿਉਂਕਿ ਰਾਤ ਦੀਆਂ ਨੀਂਦਾਂ ਹਰ ਕੋਈ ਸੇਵਾ ਇਸ ਕਰਕੇ ਕਰਦਾ ਵਾ ਕਿ ਰਾਤ ਨੂੰ ਸਕੂਨ ਵਾਲੀ ਨੀਂਦ ਆਵੇ। ਜੇ ਸੇਵਾ ਕਰਕੇ ਸਕੂਨ ਵਾਲੀ ਨੀਂਦ ਨਾ ਆਈ, ਉਹ ਸੇਵਾ ਦਾ ਕੋਈ ਫਲ ਹੈਗਾ? ਇਸੇ ਕਰਕੇ ਭੈਣ ਨਾਲ ਭੈਣ ਦੀ ਹੁਣ ਆਪਾਂ ਜ਼ਿਆਦਾ ਤਵੱਜੋ ਨਾ ਦਈਏ ਉਸ ਵੱਲ ਕਿ ਜੋ ਕੁਛ ਅਸੀਂ ਆਰੰਭਿਆ ਸੀ, ਮੇਰੇ ਖਿਆਲ ਦੇ ਵਿੱਚ ਉਸ ਤੋਂ ਕਈ ਹਿੱਸੇ ਵੱਧ ਗੁਰੂ ਸਾਹਿਬ ਨੇ ਬਖਸ਼ਿਆ ਵਾ। ਅਤੇ ਇਹ ਮੇਰੇ ਖਿਆਲ ਦੇ ਵਿੱਚ ਇਸ ਭੈਣ ਦੇ ਪੈਰਾਂ ਪਿੱਛੇ ਹੋਇਆ ਸਾਰਾ ਕੁਛ, ਕਿਉਂਕਿ ਇਹ ਧੀ ਧਿਆਣੀ ਇੰਨੀ ਕੁ ਜ਼ਿਆਦਾ ਸਿਦਕੀ ਆ, ਹਜ਼ਾਰਾਂ ਰੁਪਈਏ ਅਸੀਂ ਇਹਨਾਂ ਨੂੰ ਦੇ ਕੇ ਦੇਣ ਲਈ ਫੜਾਏ, ਪਰ ਇਸ ਭੈਣ ਨੇ ਆਖਿਆ ਮੈਂ ਇੱਕ ਰੁਪਈਆ ਨਹੀਂ ਫੜਨਾ।
ਸਹੀ ਗੱਲ ਆ।
ਕਿਉਂ ਇਸ ਤਰ੍ਹਾਂ ਹੀ ਹੈ ਨਾ?
ਨਾਰਮਲੀ ਚਾਹ ਪਾਣੀ ਦੇ ਖਰਚੇ ਲਈ ਵੀ ਪੈਸੇ ਫੜਾਉਂਦੇ ਆ ਤੇ ਉਹ ਫੜਦੀ ਨਹੀਂ ਆ, ਤੇ
ਇਹ ਵੇਖੋ ਤੁਸੀਂ, ਤੇ ਕਿਸੇ ਨੇ ਹਾਂ ਦਾ ਨਾਅਰਾ ਨਾਅਰਾ ਨਹੀਂ ਮਾਰਿਆ, ਪਿੰਡ ਵਾਲਿਆਂ ਨੇ ਹਾਂ ਦਾ ਨਾਅਰਾ ਨਹੀਂ ਮਾਰਿਆ ਕਿਸੇ ਨੇ। ਇੱਥੋਂ ਤੱਕ ਕਿ ਇਸ ਪਿੰਡ ਵਾਲਿਆਂ ਦੇ ਵਿੱਚ ਕਈ ਲੋਕ ਐਸੇ ਕਿ ਜਿਹੜੇ ਇਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ ਕਿ ਜਦੋਂ ਕੰਧਾਂ ਹੋ ਰਹੀਆਂ ਸੀ ਕਿ ਅਸੀਂ ਕੰਧਾਂ ਨਹੀਂ ਹੋਣ ਦੇਣੀਆਂ, ਅਸੀਂ ਸਾਥ ਦੇਣ ਦੀ ਬਜਾਏ ਉਹਦੇ ਵਿੱਚ ਟੰਗਾਂ ਅੜਾਈਆਂ ਦੇ ਵਿੱਚ।
ਸਾਥ ਦੇਣ ਦੀ ਬਜਾਏ ਮਤਲਬ ਕਿ ਤੰਗ ਕਰਦੇ।
ਅਤੇ ਪਰ ਫਿਰ ਵੀ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਕਈ ਐਸੇ ਰੱਬ ਰੂਪੀ ਬੰਦੇ ਵਿੱਚ ਆਏ, ਵੀਰ ਹੁਣੀ ਆਏ, ਭੈਣ ਹੁਣੀ ਆਏ, ਮਾਤਾਵਾਂ ਆਈਆਂ ਜਿਨ੍ਹਾਂ ਨੇ ਇਸ ਕ ਕੰਧ ਕਰਾਉਣ ਦੇ ਵਿੱਚ ਸਾਡੀ ਮਦਦ ਕੀਤੀ। ਅਤੇ ਕਿਉਂ ਭੈਣ ਇਸ ਤਰ੍ਹਾਂ ਹੋਇਆ ਨਾ? ਅਤੇ ਕਿੰਨੇ ਕੁ ਖੁਸ਼ ਜੀ?
ਖੁਸ਼ ਹੋ ਪਹਿਲਾਂ ਦੱਸੋ।
ਬਹੁਤ ਜ਼ਿਆਦਾ। ਇੰਨੇ ਖੁਸ਼ ਹੈਂ ਮੇਰੀ ਧੀ।
ਨਹੀਂ, ਇੰਨੀ ਇੰਨਾ ਕੁ ਕੰਮ ਕਰਨ ਲਈ ਬੁਲਾਇਆ ਸੀ ਮਹਾਰਾਜ ਦੀ ਕਿਰਪਾ ਦੇ ਨਾਲ, ਕੰਧਾਂ ਉੱਚੀਆਂ ਕਰਨ ਲਈ ਬੁਲਾਇਆ ਸੀ।
ਹਾਂ ਹਾਂ,
ਐਕਸਪਲੇਨ ਕਰਦੀ ਹੈ ਕਿ ਕਮਰਾ ਵੀ ਪਲਸਤਰ ਹੋ ਰਿਹਾ, ਸਲੈਬ ਪੈਣੀ ਹੈ ਕਿਚਨ ਦੀ, ਵਿਹੜਾ ਵੀ ਸ਼ਾਇਦ ਫਰਸ਼ ਪੈ ਜੇ, ਅੰਦਰ ਵੀ ਫਰਸ਼ ਪੈ ਜਾਊਗਾ, ਬਾਹਰੋਂ ਵੀ ਸਾਰਾ ਕੁਝ, ਮਤਲਬ ਕਿ ਏ ਟੂ ਜ਼ੈਡ ਟੌਪ ਕਰ ਦੇਣਾ।
ਅਤੇ ਟੋ ਟੋਪ ਹੋ ਜਾਣਾ। ਇਹ ਸਾਰਾ ਸਾਰਾ ਕੁਛ ਜੋ ਕੁਛ ਹੋਇਆ ਨਾ, ਸ਼੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਸਦਕਾ ਹੋਇਆ ਜੀ, ਹੈ ਨਾ।
ਹਾਂਜੀ, ਜਿਨ੍ਹਾਂ ਦੀ ਸੇਵਾ ਆਉਣ ਕਰਕੇ ਕੰਮ ਸ਼ੁਰੂ ਹੋਇਆ ਸੀ, ਉਹ ਸੇਵਾ ਉੱਦਾਂ ਦੀ ਉੱਦਾਂ ਹੀ ਪਈ ਆ, ਉੱਦਾਂ ਹੀ ਪੈਕ ਪਈ ਆ।
ਉਹਨਾਂ ਦੀ ਉੱਦਾਂ ਦੀ ਉੱਦਾਂ ਹੀ ਪਈ।
ਆਪਾਂ ਵੇਟ ਕਰ ਰਹੇ ਹਾਂ ਉਹਨਾਂ ਦੇ ਅਕਾਊਂਟ ਦੀ, ਉਹ ਉਹਨਾਂ ਨੂੰ ਵਾਪਸ ਹੋ ਜਾਣੀ ਆ।
ਹਾਂ, ਕਿ ਉਹ ਆਪਣਾ ਅਕਾਊਂਟ ਨੰਬਰ ਭੇਜ ਦੇਣਾ, ਕਿਉਂਕਿ ਅਸੀਂ ਐਕਸੈਪਟ ਨਹੀਂ ਕਰਨੀ।
ਤੇ ਮਹਾਰਾਜ ਨੇ ਇਹ ਸੇਵਾ ਜਿਹੜੀ ਆ ਲਾ ਲਓ ਕਿ ਸਾਡੀ ਆਪਣੀ ਝੋਲੀ ਪਾ ਦਿੱਤੀ ਆ ਤੇ ਕੁਝ ਸੰਗਤਾਂ ਹੋਰ ਆਪਾਂ ਪਰਸਨਲੀ ਉਹਨਾਂ ਨੂੰ ਮੈਸੇਜ ਕਰ ਲਏ ਆ।
ਹਾਂ, ਫਿਜ਼ੀਕਲ ਤੌਰ 'ਤੇ ਵੀ ਮੇਰੇ ਨਾਲ ਇੱਥੇ ਸੰਗਤਾਂ ਆਈਆਂ ਨੇ, ਜਿਨ੍ਹਾਂ ਨੇ ਕਿਸੇ ਨੇ ਪੰਜ ਬੋਰੇ ਸੀਮੈਂਟ ਦੇ ਕੀਤੇ ਆ, ਕਿਸੇ ਨੇ ਤਿੰਨ ਬੋਰੇ ਦਿੱਤੇ ਆ, ਕਿਸੇ ਨੇ ਆਹ ਸਮਾਨ ਭੇਜਿਆ ਕਿਸੇ ਨੇ। ਅਤੇ ਜਿਹੜੀਆਂ ਵੱਡੀਆਂ ਪੇਮੈਂਟਾਂ ਵਾ ਉਹ ਹਿੰਮਤ ਐਨ ਜੀ ਓ ਵੱਲੋਂ ਪੇਮੈਂਟਾਂ ਕੀਤੀਆਂ ਗਈਆਂ ਨੇ ਅਤੇ ਚੈੱਕ ਰਾਹੀਂ ਪੇਮੈਂਟਾਂ ਕੀਤੀਆਂ ਗਈਆਂ ਨੇ। ਅਤੇ ਜਿਹੜਾ ਹੈਗਾ ਵਾ ਇਹ ਮਿਸਤਰੀ ਸਾਹਿਬ ਦਾ ਜਿਹੜਾ ਖਰਚਾ ਵਾ ਉਹ ਸਾਰਾ ਹਿੰਮਤ ਐਨ ਜੀ ਓ ਵੱਲੋਂ ਹੋ ਰਿਹਾ ਵਾ। ਅਤੇ ਤੁਹਾਡੇ ਸਾਰੀਆਂ ਸੰਗਤਾਂ ਦਾ ਦੁਆਵਾਂ ਵਾ, ਤੁਹਾਡੇ ਸਾਰੀਆਂ ਸੰਗਤਾਂ ਦੀ ਅਸੀਸਾਂ ਵਾ, ਜਿਸ ਕਰਕੇ ਇਹ ਸੇਵਾਵਾਂ ਚੱਲਦੀਆਂ ਨੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਉਸ ਦਾਨੀ ਸੱਜਣ ਪਾਸ ਪਹੁੰਚ ਸਕੇ ਜਿਹੜੀਆਂ ਸੇਵਾਵਾਂ ਦੇ ਵਿੱਚ ਆਪਣਾ ਹਿੱਸਾ ਪਾ ਸਕੇ। ਇੱਥੋਂ ਦਿਓ ਮੈਨੂੰ ਇਜਾਜ਼ਤ। ਅਤੇ ਭੈਣੇ ਖੁਸ਼? ਕਿੰਨੇ ਕੁ ਖੁਸ਼ ਤੁਸੀਂ? ਹੈ ਨਾ, ਉੱਚੀ ਬੋਲੀ ਦਾ ਹੁੰਦਾ ਵਾ ਕਿ
ਬਹੁਤ ਜ਼ਿਆਦੀ।
ਬਹੁਤ ਜ਼ਿਆਦਾ ਖੁਸ਼ ਹੈ ਨਾ। ਚਲੋ ਮਹਾਰਾਜ ਕੀ ਨਾਂ ਦਾ ਥੋੜ੍ਹੀ ਸੰਗਾਊ ਆ ਸਾਡੀ ਭੈਣ ਕਿ ਵੀਡੀਓ ਦੇ ਵਿੱਚ ਨਹੀਂ ਅਗਲੇ ਪਾਸੇ ਗੱਲਾਂ ਬਾਤਾਂ ਨਹੀਂ ਕਰ ਸਕਦੇ।
ਬਾਕੀ ਬਸ ਇੱਕੋ ਹੀ ਰਿਕੁਐਸਟ ਹੈ ਕਿ ਪਲੀਜ਼ ਸੇਵਾ ਜ਼ਰੂਰ ਕਰਿਆ ਕਰੋ, ਯਕੀਨ ਕਰਕੇ ਕਰਿਆ ਕਰੋ। ਕੋਈ ਵੀ ਇੱਦਾਂ ਦੀ ਗੱਲ ਜਾਂ ਇੱਦਾਂ ਦਾ ਕੰਮ ਨਾ ਕਰਿਆ ਕਰੋ ਜਿਹਦੇ ਨਾਲ ਸਾਡੇ ਮਨ 'ਤੇ ਬੋਝ ਹੋਵੇ ਤੇ ਬਾਕੀ ਸੇਵਾਵਾਂ ਰੁਕ ਜਾਣ।
ਤੁਸੀਂ ਇੱਕ ਗੱਲ ਵੇਖੋ, ਇੱਕ ਇੱਕ ਗੱਲ ਵੇਖੋ ਲਵਪ੍ਰੀਤ, ਅਸੀਂ ਹੁਣੇ ਇੱਕ ਪੰਡੋਰੀ ਪਿੰਡ 'ਚ ਹੋ ਕੇ ਆਏ ਹਾਂ। ਉਹਨਾਂ ਦੀ ਸੇਵਾ ਆਈ ਨੂੰ ਸਾਡੇ ਕੋਲ ਘੱਟੋ ਘੱਟ ਨਹੀਂ ਤੇ ਸਾਢੇ ਚਾਰ ਪੰਜ ਮਹੀਨੇ ਹੋ ਗਏ ਆ, ਪਰ ਉਸ ਬੰਦਿਆਂ ਨੇ ਇੱਕ ਵਾਰੀ ਸਾਡੇ ਕੋਲ ਪੁੱਛਿਆ ਨਹੀਂ ਕਿ ਤੁਹਾਡੀ ਸਾਡੀ ਸੇਵਾ ਲੱਗੀ ਕਿ ਨਹੀਂ ਲੱਗੀ। ਉਹ ਸੇਵਾ ਵੇਖੋ ਸ਼ੁਰੂ ਹੋਈ ਪਿਛਲੇ ਹਫ਼ਤੇ। ਕਿਉਂ? ਕਿਉਂਕਿ ਉਹਨਾਂ ਦੇ ਆਪਸ ਦੇ ਵਿੱਚ ਗੁਆਂਢੀਆਂ ਨਾਲ ਰੌਲਾ ਸੀ। ਉਹ ਰੌਲਾ ਮੈਂ ਜਦੋਂ ਦਸ ਤਰੀਕ ਨੂੰ ਰਸ਼ ਲੈਣ ਆਉਂਦੇ ਸੀ ਉਦੋਂ ਮੈਂ ਪੁੱਛਦਾ ਹਾਂ ਤੁਹਾਡਾ ਰੌਲਾ ਖਤਮ ਹੋਇਆ ਕਿ ਨਹੀਂ ਹੋਇਆ? ਉਹ ਕਹਿੰਦੇ ਕਿ ਨਹੀਂ ਖਤਮ ਹੋਇਆ। ਅਤੇ ਹੁਣ ਜਾ ਕੇ ਆ ਪਿਆ ਇਸ ਦਸ ਤਰੀਕ ਨੂੰ ਉਹਨਾਂ ਨੇ ਸਾਨੂੰ ਆਖਿਆ ਕਿ ਵੀਰ ਜੀ ਆਹ ਆਹ ਸਮਾਨ ਆ, ਇਹ ਸਮਾਨ ਤੁਸੀਂ ਸਾਡੇ ਤੱਕ ਪੁੱਜਦਾ ਕਰ ਦਿਓ।
ਦਸ ਨੂੰ ਰਾਸ਼ਨ ਲੈਣ ਆਏ ਤੇ ਕਿਹਾ ਤੇ ਤੇਰਾਂ ਤਰੀਕ ਨੂੰ ਉਹਨਾਂ ਦੇ ਮਿਸਤਰੀ ਲੱਗ ਗਏ।
ਉਸ ਤੇਰਾਂ ਤਰੀਕ ਨੂੰ ਮਿਸਤਰੀ ਲੱਗ ਗਏ। ਅਤੇ ਉਹ ਵੇਖੋ ਹੁਣ ਸਾਢੇ ਚਾਰ ਮਹੀਨੇ ਹੋ ਗਏ, ਸਾਢੇ ਚਾਰ ਮਹੀਨਿਆਂ ਦੇ ਵਿੱਚ ਉਹਨਾਂ ਨੇ Harpratap Singh U S A ਜਿਹੜਾ ਕਿ ਸਾਨੂੰ ਸੇਵਾਵਾਂ ਭੇਜਦੇ, ਉਹਨਾਂ ਨੇ ਸੇਵਾ ਸੇਵਾ ਭੇਜੀ, ਕਿਉਂਕਿ ਲਾਈਵ ਦੇ ਵਿੱਚ ਬੋਲਿਆ ਸੀ, ਕੋਈ ਕੋਈ ਅਸੀਂ ਵੀਡੀਓ ਨਹੀਂ ਸੀ ਪਾਈ ਸੀ ਉਹਨਾਂ ਦੀ। ਉਹ ਲਾਈਵ ਦੇ ਵਿੱਚ ਜਿਹੜਾ ਦਸ ਤਰੀਕ ਨੂੰ ਲਾਈਵ ਹੁੰਦਾ ਵਾ, ਸਾਢੇ ਚਾਰ ਪੰਜ ਮਹੀਨੇ ਪਹਿਲਾਂ ਉਸ ਲਾਈਵ ਦੇ ਵਿੱਚ ਬੋਲਿਆ ਸੀ ਕਿ ਇਸ ਭੈਣ ਦੀ ਕੋਈ ਸੇਵਾ ਕਰ ਸਕੇ। ਉਹਨੇ ਉਸੇ ਵੇਲੇ ਜ਼ਿੰਮੇਵਾਰੀ ਚੁੱਕ ਲਈ ਕਿ ਜਿੰਨੀ ਮੈਂ ਇੰਨੀ ਸੇਵਾ ਸਾਨੂੰ ਕੀ ਨਾ ਇਹਨਾਂ ਤੱਕ ਪੁੱਜਦਾ ਕਰ ਦਿੰਦੇ ਹਾਂ। ਬਾਅਦ ਵਿੱਚ ਉਹਨਾਂ ਨੇ ਸੇਵਾ ਸਾਡੇ ਤੱਕ ਪੁੱਜਦਾ ਕੀਤੀ। ਉਹ ਸੇਵਾ ਅੱਜ ਸਾਢੇ ਚਾਰ ਮਹੀਨੇ ਬਾਅਦ ਲੱਗਣ ਜਾ ਰਹੀ ਹੈ। ਅਤੇ ਉਹਦੇ ਵੇਖੋ ਉਹਨਾਂ ਨੇ ਵੀ ਸਬਰ ਰੱਖਿਆ ਨਾ। ਅਤੇ ਹੁਣ ਉਹਨਾਂ ਦੀ ਹੁਣ ਉਹਨਾਂ ਦੀ ਵੇਖੋ ਉਹਨਾਂ ਦੀ ਵੀਡੀਓ ਪੈਣੀ ਆ ਪ੍ਰੋਪਰ ਉਹਨਾਂ ਦਾ ਨਾਮ ਲਿਖ ਕੇ, ਪ੍ਰੋਪਰ ਉਹਨਾਂ ਦਾ ਨਾਮ ਲੈ ਕੇ ਮੈਂ ਉਹ ਵੀਡੀਓ ਬਣਾ ਲਿਆ ਆਇਆ ਵਾਂ। ਬਸ ਮੇਰੇ ਖਿਆਲ 'ਚ ਅੱਜ ਜਾਂ ਭਲਕੇ ਤੱਕ ਉਹਨਾਂ ਦੀ ਵੀਡੀਓ YouTube channel ਅਤੇ ਜਾਂ Instagram ਦੇ ਉੱਤੇ ਪੈ ਜਾਣੀ, ਦੋਵਾਂ ਦੋਵਾਂ ਜਗ੍ਹਾ 'ਤੇ ਪੈ ਜਾਣੀ। ਅਤੇ ਇੱਕ ਹੋਰ ਚੈਨਲ ਜੇ ਸਨੈਪਚੈਟ ਦਾ ਹਿੰਮਤ ਐਨ ਜੀ ਓ, ਹਿੰਮਤ ਐਨ ਜੀ ਓ ਦੋ ਹਜ਼ਾਰ ਸੋਲਾਂ, ਹਿੰਮਤ ਐਨ ਜੀ ਓ ਦੋ ਹਜ਼ਾਰ ਸੋਲਾਂ, ਉਹਨੂੰ ਵੀ ਫੋਲੋ ਜਾਂ ਸਬਸਕ੍ਰਾਈਬ ਤੁਸੀਂ ਜ਼ਰੂਰ ਕਰ ਲਿਓ। ਇੱਥੋਂ ਦਿਓ ਮੈਨੂੰ ਇਜਾਜ਼ਤ। ਛੋਟੀਆਂ ਛੋਟੀਆਂ ਸੇਵਾਵਾਂ ਦੇ ਵਿੱਚ ਵੱਡੀਆਂ ਵੱਡੀਆਂ ਸੇਵਾਵਾਂ ਤੁਸੀਂ ਆਪ ਬਣਾ ਦਿੰਦੇ ਜੇ। ਅਤੇ ਸਾਰੇ ਜਾਣੇ ਦੁਆ ਬਖਸ਼ਿਓ, ਸਾਰੇ ਜਾਣੇ ਅਸੀਸ ਬਖਸ਼ਿਓ ਕਿ ਇਸ ਤਰ੍ਹਾਂ ਹੀ ਨਿਰੰਤਰ ਸੇਵਾਵਾਂ ਚੱਲਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।